ਪਹਿਲਾਂ ਤਾਂ ਮੈਂ ਗੁਰੂ ਰਾਮਦਾਸ ਜੀ ਦਾ ਸ਼ੁਕਰਗੁਜ਼ਾਰ ਕਰਦਾ ਹਾਂ ਕਿ ਇਸ ਯੂਨੀਵਰਸਿਟੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਹੈ, ਉਹਦੇ ਨਾਮ ਦੇ ਉੱਤੇ ਯੂਨੀਵਰਸਿਟੀ ਹੈ, ਉਹਦੇ 'ਚ ਮੈਨੂੰ ਬਤੌਰ ਵਾਈਸ ਚਾਂਸਲਰ ਸੇਵਾ ਕਰਨ ਦਾ ਮੌਕਾ ਮਿਲਿਆ ਹੈ ਤੇ ਇਸ ਯੂਨੀਵਰਸਿਟੀ ਦਾ ਨਾਮ ਪੂਰੇ ਭਾਰਤ ਵਿੱਚ ਮਸ਼ਹੂਰ ਹੈ। ਔਰ ਮੇਰੇ ਜਿਹੜੇ ਪ੍ਰੀਡਿਸੈਸਰ ਸੀਗੇ ਸਾਰੇ, ਉਹਨਾਂ ਨੇ ਬਹੁਤ ਕੰਮ ਕੀਤਾ ਔਰ ਇਸ ਯੂਨੀਵਰਸਿਟੀ ਨੂੰ ਇਸ ਮੰਜ਼ਿਲ ਤੱਕ ਪਹੁੰਚਾਇਆ। ਤੇ ਮੇਰਾ ਇਹ ਇੱਛਾ ਹੈ ਕਿ ਫੈਕਲਟੀ ਦੇ ਸਹਿਯੋਗ ਨਾਲ ਸਭ ਨੂੰ ਨਾਲ ਲੈ ਕੇ ਜਿੱਥੇ ਯੂਨੀਵਰਸਿਟੀ ਦਾ ਨਾਮ ਪੂਰੇ ਭਾਰਤ ਵਿੱਚ ਹੈ, ਅਸੀਂ ਆਪਣੇ ਵਿਸ਼ਵ ਭਰ ਦੇ ਵਿੱਚ ਵੀ ਇਸ ਯੂਨੀਵਰਸਿਟੀ ਦਾ ਨਾਮ ਫੁੱਟਪ੍ਰਿੰਟ ਲੈ ਕੇ ਆਈਏ। ਉਹਦੇ ਵਾਸਤੇ ਮੈਂ ਸਮਝਦਾ ਹਾਂ ਕਿ ਪੰਜਾਬ ਦੇ ਬੱਚੇ ਵਿਦਿਆਰਥੀ ਬਹੁਤ ਇੰਟੈਲੀਜੈਂਟ ਹਨ, ਉਹਨਾਂ ਨੂੰ ਆਪਾਂ ਸਕਿੱਲ ਓਰੀਐਂਟਿਡ ਕੋਰਸਿਸ ਕਰਾਈਏ। ਨਵੀਂ ਐਜੂਕੇਸ਼ਨ ਪਾਲਿਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਹਰ ਕੋਰਸ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਉਹਦੇ ਨਾਲ ਡਾਟਾ ਸਾਇੰਸਿਸ ਦੇ ਕੋਰਸਿਸ ਜਿਹੜੇ ਹੈ, ਉਹ ਅਸੀਂ ਕਿੱਤਾ ਮੁਖੀ ਕੋਰਸਿਸ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਬੱਚੇ ਜਾਂ ਤਾਂ ਖੁਦ ਰੁਜ਼ਗਾਰ ਆਪਣਾ ਲੋਕਾਂ ਨੂੰ ਦੇ ਸਕਣ ਜਾਂ ਇਹੋ ਜਿਹੀ ਉਹਨਾਂ 'ਚ ਗੁਣਵੰਤੀ ਆ ਜਾਏ ਕਿ ਉਹ ਲੋਕ ਆਪ ਕਿਤੇ ਵੀ ਜਾ ਕੇ ਆਪਣੇ ਕੰਮ ਕਰ ਸਕਣ। ਰਿਸਰਚ ਐਂਡ ਇਨੋਵੇਸ਼ਨ ਯੂਨੀਵਰਸਿਟੀ ਦਾ ਮੇਨ ਮੁੱਦਾ ਹੁੰਦਾ ਹੈ। ਮੈਨੂੰ ਲੱਗਦਾ ਹੈ ਕਿ ਸਾਡੀ ਫੈਕਲਟੀ ਬਹੁਤ ਵਧੀਆ ਹੈ ਤੇ ਮਾਰਕਾ ਅਸੀਂ ਮਾਰ ਰਹੇ ਹਾਂ, ਇਸ ਨੂੰ ਮੇਨਟੇਨ ਵੀ ਕਰਾਂਗੇ ਔਰ ਅੱਗੇ ਵੀ ਲੈ ਕੇ ਜਾਵਾਂਗੇ।
ਸਰ, ਇੱਕ ਰਿਵਰਸ ਮਾਈਗ੍ਰੇਸ਼ਨ ਵੀ ਇੱਕ ਬਹੁਤ ਵੱਡੀ ਚੁਣੌਤੀ ਹੈ। ਬਹੁਤ ਸਾਰੇ ਜਿਹੜੇ ਵਿਦਿਆਰਥੀ ਨੇ, ਉਹ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਨੂੰ ਤਰਜੀਹ ਦਿੰਦੇ ਆ। ਕੀ ਉਸ ਪੱਧਰ ਦੀ ਐਜੂਕੇਸ਼ਨ ਜਿਹੜੀ ਹੈ, ਉਹ ਇਸ ਜਗ੍ਹਾ ਤੇ ਜੇਕਰ ਮਿਲਦੀ ਹੈ ਤਾਂ ਉਹਨਾਂ ਨੌਜਵਾਨਾਂ ਨੂੰ ਇੱਥੇ ਹੀ ਪੜ੍ਹਾਈ ਵਾਸਤੇ ਜਿਹੜੇ ਅਸੀਂ ਕਹਿ ਸਕਦੇ ਕਿ ਮੌਕੇ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਮਿਲ ਸਕਦੇ?
ਬਿਲਕੁਲ ਤੁਹਾਡੀ ਠੀਕ ਗੱਲ ਹੈ। ਅਸੀਂ ਚਾਹਾਂਗੇ ਕਿ ਜਿਹੜਾ ਵੀ ਇੱਥੋਂ ਬੱਚਾ ਪੜ੍ਹ ਕੇ ਬਾਹਰ ਜਾਵੇ, ਉਹਦੇ ਵਿੱਚ ਕੁਝ ਹੁਨਰ ਹੋਵੇ। ਮੈਂ ਬਾਹਰ ਜਾਣ ਦੇ ਖਿਲਾਫ ਨਹੀਂ ਹਾਂ, ਲੇਕਿਨ ਬਾਹਰ ਜਾ ਕੇ ਕੰਮ ਕੀ ਕਰਨਾ ਵਾ, ਉਹਦੇ ਵਾਸਤੇ ਵੀ ਸਾਨੂੰ ਡਿਗਨੀਫਾਈਡ ਜੌਬ ਚਾਹੀਦੀ, ਉਹਦੇ ਵਾਸਤੇ ਸਕਿੱਲ ਓਰੀਐਂਟਡ ਕੋਰਸ ਚਾਹੀਦੇ ਆ। ਅਸੀਂ ਇਸੇ ਕਰਕੇ ਤੁਹਾਨੂੰ ਪਹਿਲਾਂ ਦੱਸਿਆ ਕਿ ਆਪਾਂ ਜਿਹੜੇ ਕਿੱਤਾ ਮੁਖੀ ਕੋਰਸਿਸ ਹੈ, ਜਿਹਦੇ ਵਿੱਚ ਬੱਚੇ ਦੇ ਵਿੱਚ ਗੁਣ ਹੋਣ ਤਾਂ ਕਿ ਉਹ ਕਮਾ ਕੇ ਖਾ ਸਕੇ। ਤੇ ਜਿਹੜੀ ਰਿਵਰਸ ਟ੍ਰੈਂਡ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਹਾਲੇ ਤੱਕ ਤਾਂ ਐਰਕੀ ਸਾਲ ਆਫ ਲੇਟ ਬੱਚੇ ਦਾ ਐਡਮਿਸ਼ਨ ਵੱਧ ਗਈ because of ਕਿ ਵੀ ਉੱਥੇ ਕੈਨੇਡਾ ਵਾਲਿਆਂ ਨੇ ਪ੍ਰੋਬਲਮ ਕੀਤੀ। ਲੇਕਿਨ ਆਪਾਂ ਇਹ ਚਾਹਾਂਗੇ ਕਿ ਸਾਡੇ ਜਿੰਨੇ ਵੀ ਕੋਰਸਿਸ ਹੈਗੇ ਆ, ਕਿਉਂਕਿ ਸਾਡੀ ਫੈਕਲਟੀ ਬਹੁਤ ਵਧੀਆ ਹੈ, ਇਹ ਇੱਕੋ ਇੱਕ ਯੂਨੀਵਰਸਿਟੀ ਪੰਜਾਬ 'ਚ ਜਿਹੜੀ ਆਨਲਾਈਨ ਸਰਵਿਸਿਜ਼ ਕਰ ਸਕਦੀ ਹੈ।
ਮੈਂ ਚਾਹਾਂਗਾ ਕਿ ਪੰਜਾਬ ਦਾ ਜਿਹੜਾ ਗ੍ਰੋਸ ਐਨਰੋਲਮੈਂਟ ਰੇਸ਼ੋ ਹੈ, ਉਹ 29.1% ਹੈ। ਯਾਨੀ ਕਿ ਜਿਹੜੇ ਬੱਚੇ, 100 ਬੱਚਾ ਜੇ ਪਲੱਸ 2 ਚ ਪਾਸ ਹੁੰਦਾ ਹੈ, ਸਿਰਫ 29 ਬੱਚੇ ਜਿਹੜੇ ਹੈ ਹਾਇਰ ਐਜੂਕੇਸ਼ਨ ਜਾਂਦੇ ਹੈ। 70% ਬੱਚੇ ਜਾ ਹੀ ਨਹੀਂ ਰਹੇ। ਭਾਰਤ ਸਰਕਾਰ ਦਾ ਟੀਚਾ ਹੈ ਕਿ 2035 ਤੱਕ ਅਸੀਂ ਘੱਟੋ ਘੱਟ 50% ਗ੍ਰੋਸ ਐਨਰੋਲਮੈਂਟ ਲੈ ਕੇ ਜਾਈਏ। ਉਹ ਤਦ ਹੀ ਇਸ ਯੂਨੀਵਰਸਿਟੀ ਵਾਸਤੇ ਬਹੁਤ ਮੌਕਾ ਵਧੀਆ ਹੈ, ਕਿਉਂਕਿ ਇਹੀ ਇੱਕ ਯੂਨੀਵਰਸਿਟੀ ਹੈ ਜਿਹਦੇ ਵਿੱਚ ਆਨਲਾਈਨ ਅਸੀਂ ਐਜੂਕੇਸ਼ਨ ਕਰ ਸਕਦੇ ਹਾਂ। ਤੇ ਮੈਂ ਚਾਹਾਂਗਾ ਕਿ ਇਹ ਯੂਨੀਵਰਸਿਟੀ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਹੈ, ਸਰਬੱਤ ਦਾ ਭਲਾ ਸਾਡਾ ਟੀਚਾ ਹੈ। ਔਰ ਦੋ ਗੱਲਾਂ ਮੈਂ ਕਰਨੀਆਂ ਚਾਹੂੰਗਾ ਇਹਦੇ ਵਿੱਚ ਖਾਸ ਕਰਕੇ ਕਿ ਜਿਹੜੇ ਇਹੋ ਜਿਹੇ ਬੱਚੇ ਆ, ਜਿਵੇਂ ਡੈਫ ਐਂਡ ਡੰਬ ਬੱਚੇ ਹੈ ਜਾਂ ਜਿਹੜੇ ਜੇਲ੍ਹ 'ਚ ਬੱਚੇ ਬੈਠੇ ਹੋਏ, ਜਿਨ੍ਹਾਂ ਨੂੰ ਅਸੀਂ ਆਨਲਾਈਨ ਐਜੂਕੇਸ਼ਨ ਦੇ ਕੇ ਉਹਨਾਂ ਦੀ ਜ਼ਿੰਦਗੀ ਸੁਧਾਰ ਸਕਦੇ ਹਾਂ, ਅਸੀਂ ਉਹ 'ਤੇ ਕੋਸ਼ਿਸ਼ ਕਰਾਂਗੇ। ਔਰ ਸਭ ਤੋਂ ਵੱਡੀ ਗੱਲ, ਇਸ ਯੂਨੀਵਰਸਿਟੀ ਐਕਟ ਵੀ ਕਹਿੰਦਾ ਸਾਡੀ, ਕਿਉਂਕਿ ਗੁਰਮੁਖੀ ਜਿਹੜੀ ਹੈ, ਪੰਜਾਬੀ ਭਾਸ਼ਾ ਜਿਹੜੀ ਹੈ, ਉਹ ਗੁਰਮੁਖੀ ਭਾਸ਼ਾ ਗੁਰੂਆਂ ਦੀ ਭਾਸ਼ਾ ਹੈ। ਔਰ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਚਾਹਾਂਗੇ ਕਿ ਪੰਜਾਬੀ ਦਾ ਵੀ ਅਸੀਂ ਜਿੰਨਾ ਵੀ, ਕਿਉਂਕਿ ਬਹੁਤ ਸਾਰੇ ਸਕੋਪ ਹੈ, ਇੰਪਲੋਇਮੈਂਟ ਓਰੀਐਂਟਡ ਅਸੀਂ ਇਹੋ ਜਿਹੀ ਟ੍ਰਾਂਸਲੇਸ਼ਨ ਕੀਤੀ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ ਹੈ, ਪੰਜਾਬੀ ਦੀ ਵੋਕੈਬਲਰੀ ਤਿਆਰ ਕਰਨੀ ਹੈ, ਉਹਦੇ ਵਿੱਚ ਵੀ ਅਸੀਂ ਪੂਰੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਪੰਜਾਬੀ ਦੀ ਲੈਂਗੁਏਜ ਨੂੰ ਵੀ ਅਸੀਂ ਜਿਹੜਾ ਉਹ ਵਧੀਆ ਕਰ ਸਕੀਏ। ਸਪੋਰਟਸ ਏਰੀਆ, ਜਿਸ ਯੂਨੀਵਰਸਿਟੀ ਨੇ ਬਹੁਤ ਮੱਲਾਂ ਮਾਰੀਆਂ, ਜਿਹੜੀ ਟਰੋਫੀ ਆਪਾਂ ਮਾਕਾ ਟਰੋਫੀ ਲਈ ਹੋਈ ਹੈ, ਇਸ ਚੀਜ਼ ਨੂੰ ਮੇਨਟੇਨ ਕਰਾਂਗੇ। ਹੋਰ ਵੀ ਜਿਹੜੀਆਂ ਸਪੋਰਟਸ ਦੇ ਵਿੱਚ ਜਿਸ ਫੀਲਡ 'ਚ ਅੱਗੇ ਜਾ ਸਕਦੇ ਹੋਏ, ਉਹ ਵੀ ਕੋਸ਼ਿਸ਼ ਕਰਾਂਗੇ।